Patiala ਕਰਨਲ ਕੁੱਟਮਾਰ ਮਾਮਲੇ 'ਚ Bhagwant Mann ਦੀ Entry ਹੋ ਗਈ ਹੈ। Bhagwant Mann ਨੇ ਕਰਨਲ ਦੇ ਪਰਿਵਾਰ ਨੂੰ ਇਕੱਤੀ ਮਾਰਚ ਨੂੰ ਮਿਲਣ ਦਾ ਸਮਾਂ ਦੇ ਦਿੱਤਾ ਹੈ। ਜੀ ਹਾਂ, ਪਿਛਲੇ ਕਈ ਦਿਨਾਂ ਤੋਂ ਆਪਣੇ ਪਤੀ ਤੇ ਬੇਟੇ ਲਈ ਇਨਸਾਫ ਲਈ ਥਾਂ-ਥਾਂ ਤੇ ਜਾ ਕੇ ਗੁਹਾਰ ਲਗਾ ਰਹੀ ਕਰਨਲ ਦੀ ਪਤਨੀ ਨੂੰ ਭਗਵੰਤ ਮਾਨ ਹੋਰਾਂ ਨਾਲ ਮੀਟਿੰਗ ਦਾ ਸਮਾਂ ਮਿਲਿਆ ਤੇ ਆਉਣ ਵਾਲੀ ਇਕੱਤੀ ਮਾਰਚ ਨੂੰ ਕਰਨਲ ਦੇ ਪਰਿਵਾਰ ਨਾਲ ਭਗਵੰਤ ਮਾਨ ਮੁਲਾਕਾਤ ਕਰਨਗੇ।
ਮੈਨੂੰ ਥੋੜੀ ਜਿਹੀ ਅੰਦਰ ਕਹਿੰਦੇ ਨਾ ਤਸੱਲੀ, ਉਹ ਤਸੱਲੀ ਹੋਈ ਹੈ ਕਿ ਸੀਐਮ ਸਾਹਿਬ ਨੇ ਸਾਨੂੰ ਟਾਈਮ ਤੇ ਦਿੱਤਾ, ਬੇਸ਼ੱਕ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਦਿੱਤਾ, ਮਗਰ ਟਾਈਮ ਦਿੱਤਾ ਹੈ ਕਿ ਸਾਨੂੰ ਇੱਕ ਮੌਕਾ ਆਪਣੀ ਗੱਲ ਰੱਖਣ ਦਾ ਦਿੱਤਾ। ਮੈਨੂੰ ਇਹ ਨਹੀਂ ਪਤਾ ਸੀਐਮ ਸਾਹਿਬ ਨੂੰ ਕੀ ਦੱਸਿਆ ਗਿਆ ਸੀ, ਕੀ ਉਹਨਾਂ ਨੂੰ ਪਤਾ ਹੈ। ਜਦ ਤੱਕ ਆਪਾਂ ਆਪਣੇ ਮੂੰਹ ਨਾਲ ਆਪਣੀ ਬੀਤੀ ਨਹੀਂ ਬਤਾਵਾਂਗੇ, ਕਿਸੇ ਨੂੰ ਪਤਾ ਨਹੀਂ ਲੱਗਦੀ। ਤੇ ਆਪਾਂ ਚਾਹੁੰਦੇ ਹਾਂ ਕਿ ਸੀਐਮ ਸਾਹਿਬ ਸਾਡੀ ਗੱਲ ਸੁਣਨ ਔਰ ਸਾਡੇ ਨਾਲ ਇਸ ਚੀਜ਼ ਦਾ ਡਿਸੀਜਨ ਹੋਰ ਰਾਈਟ ਡਿਸੀਜਨ ਲੈਣ ਜਿਹੜੇ ਪੰਜਾਬ ਲਈ ਬੈਸਟ ਹੋਏ। ਉਹਨਾਂ ਦੀ ਖਾਲੀ ਇੱਕ ਉਹ ਪਾਰਟੀ ਦੇ ਨਹੀਂ ਹਨ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਹਨ।
ਮੈਮ, ਮੀਟਿੰਗ ਕਿੰਨੀ ਤਰੀਕ ਦੀ ਮਿਲੀ ਹੈ ਤੁਹਾਨੂੰ?
ਇਕੱਤੀ ਤਰੀਕ ਬਾਰਾਂ ਵਜੇ ਦਾ ਟਾਈਮ ਮਿਲਿਆ। ਮੈਂ ਸਾਰੇ ਮੀਡੀਆ ਨੂੰ ਬੋਲਾਂਗੀ ਕਿ ਉਸ ਤੋਂ ਬਾਅਦ ਉੱਥੇ ਆਇਆ ਜਾਏ, ਜੋ ਵੀ ਡਿਸੀਜਨ ਸਾਨੂੰ ਦਿੱਤਾ ਜਾਏਗਾ ਮੈਂ ਤੁਹਾਨੂੰ ਅਪਡੇਟ ਕਰਾਂਗੀ।
ਦੋ ਮੰਗਾਂ ਤੁਹਾਡੀਆਂ ਜਿਹੜੀਆਂ ਮੰਗੀਆਂ ਗਈਆਂ ਸੀ, ਉਹ ਰਹਿਣਗੀਆਂ ਜੀ?
ਮੈਡਮ, ਉਮੀਦ ਹੈ ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਹੁਣ ਮੰਗ- ਰੱਖੀਆਂ ਜਾਣਗੀਆਂ?
ਜੀ, ਬਸ ਸੀਬੀਆਈ ਇਨਕੁਆਇਰੀ ਔਰ ਐਸਐਸਪੀ ਨਾਨਕ ਦੀ ਬਦਲੀ।
ਜੇ ਉੱਥੇ ਤੁਹਾਡੀਆਂ ਮੰਗਾਂ ਦੇ ਉੱਪਰ ਕੋਈ ਨਹੀਂ ਬ- ਬਣਦੀ ਗੱਲ, ਤਾਂ ਅਗਲੀ ਕੀ ਰਣਨੀਤੀ ਹੈ ਤੁਹਾਡੀ?
ਅਗਲੀ ਰਣਨੀਤੀ ਕੀ ਹੋਵੇ?
ਅਗਲੀ ਰੀਤੀ ਹੈ ਕਿ ਸਾਰੇ ਸਮੇਤੀ ਵਾਲੇ ਨੇ ਸਾਨੂੰ ਕਿਹਾ ਕਿ ਇਕੱਤੀ ਨੂੰ ਅਗਰ ਮੰਗਾਂ ਨਹੀਂ ਪੂਰੀਆਂ ਹੋਈਆਂ ਤੇ ਇੱਕ ਤਰੀਕ ਤੋਂ ਬਾਅਦ ਫਿਰ ਅਸੀਂ ਪੱਕਾ ਮੋਰਚਾ ਲਾਵਾਂਗੇ।
ਤਾਂ ਸੁਣਿਆ ਤੁਸੀਂ ਕਰਨਲ ਦੀ ਪਤਨੀ ਦੀਆਂ ਇਹ ਗੱਲਾਂ। ਤਾਂ ਹੁਣ ਸਵਾਲ ਇਹ ਬਣਦਾ ਹੈ ਕਿ ਦਸ ਦਿਨ ਲੱਗੇ ਭਗਵੰਤ ਮਾਨ ਤੱਕ ਇਹ ਆਵਾਜ਼ ਪਹੁੰਚਾਉਣ ਦੀ, ਜਿਹੜੇ ਇਹ ਕਹਿੰਦੇ ਹੁੰਦੇ ਸੀ ਰਾਹ ਜਾਂਦੇ ਬਾਂਹ ਫੜ ਲਿਓ ਤੇ ਕੋਈ ਵੀ ਗੱਲ ਕਰ ਲਿਓ, ਤੇ ਇੱਕ ਕਰਨਲ ਪਰਿਵਾਰ ਨੂੰ ਥਾਂ ਥਾਂ ਤੇ ਭਟਕਣਾ ਪਿਆ ਤੇ ਐਸਐਸਪੀ ਦਫ਼ਤਰ, ਕਦੀ ਡੀਜੀਪੀ ਦਫ਼ਤਰ, ਕਦੀ ਪੰਜਾਬ ਦੇ ਰਾਜਪਾਲ ਦੇ ਦਫ਼ਤਰ, ਤੇ ਪਿਛਲੇ ਦੋ ਦਿਨਾਂ ਤੋਂ ਪੱਕਾ ਮੋਰਚਾ ਪਟਿਆਲਾ ਦੇ ਦਫ਼ਤਰ ਬਾਹਰ ਵੀ ਲਾਣਾ ਪਿਆ। ਤੇ ਇੰਨੇ ਸੰਘਰਸ਼ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਦਾ ਸਮਾਂ ਮਿਲਿਆ, ਉਹ ਵੀ ਇਕੱਤੀ ਮਾਰਚ ਨੂੰ। ਹੁਣ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਇਸ ਫੌਜੀ ਪਰਿਵਾਰ ਦੀਆਂ ਜਾਇਜ਼ ਮੰਗਾਂ ਤੇ ਧਿਆਨ ਦੇਣਗੇ ਤੇ ਇਸ ਤਰ੍ਹਾਂ ਦੇ ਮਾੜੇ ਪੁਲਿਸ ਅਫਸਰਾਂ ਤੇ ਵੀ ਨਕੇਲ ਕੱਸਣਗੇ ਕਿ ਜਿਹੜੇ ਪੰਜਾਬ ਦੀ ਪੰਜਾਬ ਪੁਲਿਸ ਦੀ ਸ਼ਾਨ ਨੂੰ ਪੂਰੇ ਦੇਸ਼ ਦੇ ਵਿੱਚ ਖਰਾਬ ਕਰ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਹੁਣ ਵੇਖਣਾ ਹੋਵੇਗਾ ਕਿ ਭਗਵੰਤ ਮਾਨ ਇਹਨਾਂ ਸਾਰਿਆਂ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ।